ਸ਼ਾਰਟ ਵੀਡੀਓ ਦੇ ਵਿੱਚ ਜਿਹੜੀ ਤੁਹਾਨੂੰ ਮੱਝ ਦਿਖਾ ਰਿਹਾ ਸੱਜਣੋ, ਪਲੂਣ ਮੱਝ ਆ, ਪਹਿਲੇ ਸੂਏ ਸੂਈ ਹੈਗੀ, ਰਾਤ ਹੀ ਸੂਈ ਹੈਗੀ। ਅੱਜ 9 ਤਰੀਕ ਨੂੰ ਆਪਾਂ ਇਹਦੀ ਵੀਡੀਓ ਬਣਾਈ ਸੀਗੀ, ਤਕਰੀਬਨ 2-3 ਕੁ ਵਜੇ ਦਾ ਟਾਈਮ ਸੀਗਾ। ਤੇ ਬਾਈ ਕਹਿੰਦਾ ਮਗਰ ਇਹਦੇ ਕੱਟੀ ਹੈਗੀ। ਆਪਾਂ ਹਰਿਆਣੇ ਚੋਂ ਇਹ ਲਿਆਂਦੀ ਸੀਗੀ, ਆਪ ਵੀ ਬਾਈ ਹਰਿਆਣੇ ਦੇ ਨੇ ਤੇ ਆ ਆਪਣੇ ਪੰਜਾਬ ਜਾ ਕੇ ਰਹਿਣ ਲੱਗੇ ਹੋਏ ਨੇ। ਸਾਰਾ ਐਡਰੈਸ ਦੱਸਾਂਗੇ। ਤੇ ਮਗਰ ਪੰਚਾਇਤੀ ਬੁੱਲ ਤੋਂ ਇਹ ਗੱਭਣ ਸੀ। ਬਾਈ ਕਹਿੰਦਾ ਇਹਦੀ ਮਾਂ ਦਾ ਰਿਕਾਰਡ ਪਹਿਲੇ ਸੂਏ 13 ਲੀਟਰ ਦਾ ਸੀਗਾ, ਇਹ ਵੀ ਚੰਗਾ ਦੁੱਧ ਦਊਗੀ ਹੁਣ ਪਹਿਲਣ। ਤੇ ਪਿੰਡ ਬਾਈ ਦਾ ਹੈਗਾ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ। ਰੇਟ ਬਾਈ 1,50,000 ਰੁਪਈਆ ਕਰਦਾ ਗਾ, ਉਹਦੇ ਵਿੱਚੋਂ ਮਾਣ ਤਾਣ ਜ਼ਰੂਰ ਕਰ ਦਊਗਾ। ਨੰਬਰ ਸਕਰੀਨ ਦੇ ਉੱਪਰ ਚੱਲੀ ਜਾਂਦਾ, ਜਿਹੜੇ ਵੀਰ ਨੂੰ ਪਸੰਦ ਆਉਂਦੀ ਆ ਤਸੱਲੀ ਕਰਕੇ ਖਰੀਦ ਲਿਓ। ਤੇ ਆਹ ਇਹਦਾ ਬੱਚਾ ਬੈਠਾ ਗਾ, ਕੱਟੀ ਨਾਲ ਆ, ਫੁੱਲ ਤਸੱਲੀ ਕਰਕੇ ਖਰੀਦ ਲਓ।